ਦੋਸਤੋ, ਚੱਲ ਰਿਹਾ ਹੈ ਸੋਹਣੀ ਪੱਗ ਦਾ ਮੁਕਾਬਲਾ, ਯਾਨੀ ਕਿ ਸੋਹਣੀ ਪੱਗ ਕਿਹੜੇ ਗੱਭਰੂ ਨੇ ਬੰਨ੍ਹੀ ਹੋਈ ਹੈ, ਇਹ ਮੁਕਾਬਲਾ ਹੋਣ ਜਾ ਰਿਹਾ ਹੈ। ਤੇ ਇਹ ਮੁਕਾਬਲਾ ਹੋ ਰਿਹਾ ਹੈ ਪੰਜਾਬ ਤੇ ਹਿਮਾਚਲ ਪ੍ਰਦੇਸ਼ ਦੀ ਹੱਦ ਤੇ, ਪਠਾਨਕੋਟ ਤੋਂ ਅੱਗੇ ਡਲਹੌਜੀ ਰੋਡ, ਹੌਂਕੀ ਡੋਰੀ ਰਿਜ਼ੋਰਟ ਦੇ ਵਿੱਚ। ਸਾਰੇ ਗੱਭਰੂ ਭੰਗੜਾ ਪਾ ਰਹੇ ਨੇ ਤੇ ਆਪਣੇ ਇਸ ਕੰਪੀਟੀਸ਼ਨ ਦਾ ਫੁੱਲ ਇੰਜੋਏ ਕਰ ਰਹੇ ਨੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਇੱਕ ਬਾਈਕਰ ਇਵੈਂਟ ਹੈ ਔਰ ਇਹ ਸਾਰੇ ਬਾਈਕਰ ਇਕੱਠੇ ਹੋਏ ਹੋਏ ਨੇ ਇਸ ਇਵੈਂਟ ਦੀ ਸਟੇਜ ਤੇ। ਤੇ ਇਹ ਬਾਈਕਰ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚੇ ਹੋਏ ਨੇ। ਸਾਰੇ ਰਾਈਡਰ ਸ਼ੌਕੀਨ ਗੱਭਰੂ, ਸੋਹਣੀਆਂ ਸੋਹਣੀਆਂ ਪੋਚਵੀਆਂ ਪੱਗਾਂ ਵਾਲੇ। ਚੱਲ ਰਿਹਾ ਮੁਕਾਬਲਾ, ਵੇਖਦੇ ਹਾਂ ਕਿਹੜਾ ਗੱਭਰੂ ਪਹਿਲੇ ਨੰਬਰ ਤੇ ਆਉਂਦਾ ਹੈ। ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕਿ ਪੱਗ ਪੰਜਾਬੀਆਂ ਦੀ ਸ਼ਾਨ ਹੈ ਤੇ ਇਸ ਪੱਗ ਦੀ ਸ਼ਾਨ ਬਰਕਰਾਰ ਰੱਖਣ ਲਈ ਪੰਜਾਬੀ ਜਾਨ ਦੀ ਬਾਜੀ ਲਗਾ ਸਕਦੇ ਨੇ।
Best turban award ਸਾਡੇ ਕੋਲ ਰਿਕੁਐਸਟ ਆਈ ਹੈ ਫੀਮੇਲਸ ਵੱਲੋਂ
ਤੇ ਚੱਲ ਰਿਹਾ ਹੈ ਸੋਹਣੀ ਦਸਤਾਰ ਦਾ ਮੁਕਾਬਲਾ, ਜਿਹੜੇ ਪੰਜਾਬ 'ਚ ਬਹੁਤ ਥਾਈਂ ਹੁੰਦੇ ਰਹਿੰਦੇ ਨੇ।
ਹਾਂਜੀ।
ਬਾਈਕਰ ਕਲੱਬ, ਸਾਰੇ ਬਾਈਕਰ, ਘੁੰਮਣ ਫਿਰਨ ਦੇ ਸ਼ੌਕੀਨ ਲੋਕ ਇਕੱਠੇ ਹੋਏ ਹੋਏ ਨੇ ਤੇ ਸਟੇਜ ਤੋਂ ਅਨਾਉਂਸਮੈਂਟ ਕੀਤੀ ਜਾਣੀ ਇਸ ਮੁਕਾਬਲੇ ਦੀ। ਪੱਗ ਦੇ ਨਾਲ ਪੰਜਾਬ ਦੀਆਂ ਬਹੁਤ ਸਾਰੀਆਂ ਬੋਲੀਆਂ, ਭੰਗੜਾ ਜੁੜਿਆ ਹੋਇਆ ਹੈ।
ਤੇ ਸੋਹਣੀਆਂ
ਪੱਗ ਇੱਕ ਮੇਨ ਜਿਹੜਾ ਹੈਗਾ ਬੋਲੀਆਂ ਦੇ ਵਿੱਚ ਆਪਣਾ ਸਥਾਨ ਰੱਖਦੀ ਹੈ।
ਪੰਜਾਬੀ ਭਰਾ ਦੀ ਪੱਗ ਆਈ ਹੈ।
ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਨੂੰ ਸਿਲੈਕਟ ਕਰੀਏ? ਤੁਹਾਡਾ ਇਸ਼ਾਰਾ ਤੁਹਾਡੇ ਵੱਲ ਹੈ। ਮੈਂ ਸਮਝ ਗਈ ਸੀ, ਮੈਂ ਸਮਝ ਗਈ ਸੀ ਭਾਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਨਿਮਾਣੇ ਕਲਾਕਾਰ ਨੂੰ ਮਾਣ ਬਖਸ਼ਿਆ। ਚਲੋ ਜੀ ਭਾਈ, ਇੱਕ ਇੱਕ ਕਰਕੇ ਅੱਗੇ ਆਇਓ, ਇੱਕ ਇੱਕ ਕਰਕੇ, one by one, one by one. ਲਓ ਜੀ, ਦੇਖੋ, ਸਿਲੈਕਟ ਕਰੋ। ਆਹਾ ਆਹਾ। ਭਾਜੀ, one by one, one by one, one by one.
ਕਿਹੜੀ ਗੱਲੋਂ ਆਕੜਾਂ ਦਿਖਾਈ ਜਾਨੀ ਏ?
ਹਾਣ ਦੀਆਂ ਕੁੜੀਆਂ ਤੇ ਛਾਈ ਜਾਨੀ ਏ, ਨੀ ਇਹ ਫਨੀਅਰ ਜਾਣੇ ਨੀ ਸੰਭਾਲੇ।
ਬਾਕੀ ਨਹੀਂ ਨੱਚ ਰਹੇ।
ਭਾਜੀ, ਇੱਕ ਇੱਕ ਕਰਕੇ ਅੱਗੇ ਆਈ ਜਾਓ, ਇੱਕ ਇੱਕ ਪਿੱਛੇ ਹੋ ਜਾਈ ਜਾਓ। One by one, please, one by one, one by one. ਭਾਜੀ, ਇੱਕ ਇੱਕ ਕਰਕੇ ਅੱਗੇ ਆਈ ਜਾਓ ਪਲੀਜ਼। ਆ ਜਾਓ, ਵਨ ਬਾਏ ਵਨ, ਆ ਜਾਓ, ਆ ਜਾਓ ਭਾਜੀ। ਆਓ ਆਓ ਭਾਜੀ, welcome. ਉਧਰ ਸਟੇਜ ਵਾ।
ਇੱਕ ਤਾਂ ਤੇਰੇ ਕੁੱਟਵੀਂ ਕੁੜਤੀ, ਲਹਿੰਗਾ ਤੇਰੇ ਪਤਲੇ ਲੱਕ ਤੇ, ਗੋਰੀਏ ਲਹਿੰਗਾ ਤੇਰੇ ਪਤਲੇ।
ਨੈਕਸਟ। Next, next.
ਵਾਹ ਜੀ ਵਾਹ, ਕਮਾਲ। ਨੈਕਸਟ ਭਾਜੀ, ਨੈਕਸਟ, next, next, ਆ ਜਾਓ, ਆ ਜਾਓ, ਆ ਜਾਓ।
Next, next, next.
ਭਾਰ ਸੋਹਣੀਏ, ਇਹ ਗੱਲ ਸੋਚ ਤੇ ਵਿਚਾਰ ਸੋਹਣੀਏ, ਨੀ ਤੂੰ ਵੀ ਨਖਰੋ ਤੇ ਅਸੀਂ ਜਿੱਦੀ ਬਾਹਲੇ।
ਜੰਗਲੇ ਦੁਪੱਟੇ ਵਾਲੀਏ।
ਆਗੇ ਪੱਗਾਂ ਪੋਚਵੀਆਂ ਵਾਲੇ।
ਨੈਕਸਟ।
ਬੋਪਾ ਰਾਏ ਬਲਵੀਰ ਦੇ ਬੱਲੀਏ, ਅਸੀਂ ਬੌਂਡ ਹਾਂ UK ਵਾਲੇ।
ਹਾਂਜੀ, ਹਾਂਜੀ। Next.
Next.
Next, next.
Next, next, next.
ਵੀਰੀਏ, ਅਸੀਂ ਬੌਂਡ ਹਾਂ ਯੂਕੇ ਵਾਲੇ। ਹਾਂ, ਲੰਡਨ ਤੇ ਭਾਵੇਂ ਨੀ ਲਾਹੌਰ ਸੋਹਣੀਏ, ਜਾਣੇ ਜੱਗ ਸਾਰਾ ਸਾਡੀ ਟੌਰ ਸੋਹਣੀਏ, ਨੀ ਢਿੱਲੀ ਚੂਲ ਵਿੱਚ ਠੋਕਦੀ ਏ ਫਾਲੇ।
ਹਾਂਜੀ, ਹਾਂਜੀ।
ਆਗੇ ਪੱਗਾਂ ਪੋਚਵੀਆਂ ਵਾਲੇ।
ਵਾਹ ਜੀ ਵਾਹ।
ਓ ਕੋਈ ਗੱਲ ਨਹੀਂ।
ਲੱਕ ਤੇ। ਹਾਂ, ਫੁੱਲਾਂ ਤੋਂ ਵੀ ਹੌਲਾ ਤੇਰਾ ਭਾਰ ਸੋਹਣੀਏ, ਇਹ ਗੱਲ ਸੋਚ ਤੇ ਵਿਚਾਰ ਸੋਹਣੀਏ, ਨੀ ਤੂੰ ਵੀ ਨਖਰੋ ਤੇ ਅਸੀਂ ਜਿੱਦੀ ਬਾਹਲੇ।
ਹਾਂਜੀ, ਕਰੀਏ ਫਿਰ ਮਿਊਜ਼ਿਕ ਬੰਦ।
ਆਗੇ ਪੱਗਾਂ
ਮਿਊਜ਼ਿਕ ਬੰਦ ਕਰ ਦੋ 2 ਮਿੰਟ।
ਭਾਜੀ, ਭਾਜੀ ਭਾਈ, ਮਿਊਜ਼ਿਕ ਲਾ ਭਾਈ, ਮਿਊਜ਼ਿਕ ਲਾ, ਮਿਊਜ਼ਿਕ ਲਾ, ਮਿਊਜ਼ਿਕ ਲਾ। ਭਾਜੀ ਰਹਿ ਗਏ, ਸੌਰੀ ਭਾਜੀ, ਸੌਰੀ।
Sorry, sorry.
ਚਲੋ ਸਿੱਧੀ ਭਾਜੀ।
ਬੱਲੇ
ਬੱਲੇ ਵਾਹ।
ਹਾਏ ਹਾਏ ਹਾਏ।
ਚਲੋ, ਠੀਕ ਚਾਹੀਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੰਨਾ ਕੁ ਤਾਂ ਬਣਦਾ, ਹਾਂਜੀ, ਹਾਂ।
ਆਜੋ ਭਾਜੀ ਫਿਰ ਅੱਗੇ ਨੂੰ। ਆਜੋ, ਆਜੋ।
ਸੋ
The winner is
ਸੋ ਆਏ ਆ ਤੇ ਵਿਨਰ ਸਾਡੇ ਭਾਜੀ ਭਗਤ ਸਿੰਘ ਸਟਾਈਲ, ਤਰਸੇਮ ਸਫਰੀ ਭਾਜੀ। ਇੱਕ ਕਲੈਪਿੰਗ ਭਾਈ ਦੇ ਲਈ।
ਸਾਰਿਆਂ ਦੀ pagg ਦੇਖੋ, pagg ਦੀ ਆਪਣੀ ਸ਼ਾਨ ਹੈ। ਸਾਰਿਆਂ ਦੀ pagg ਬਹੁਤ ਸੋਹਣੀ ਹੈ, ਠੀਕ ਹੈ, ਕਿਸੇ ਦੀ ਘੱਟ ਨਹੀਂ। ਬਸ ਅਸੀਂ ਭਾਜੀ ਨੂੰ ਡਿਸਾਈਡ ਕੀਤਾ ਕਿਉਂਕਿ ਭਾਜੀ ਦੀ pagg ਦਾ ਸਟਾਈਲ ਸਭ ਤੋਂ ਡਿਫਰੈਂਟ ਹੈ।
ਰਾਈਡਿੰਗ ਵਿੱਚ ਇਹ ਭਗਤ ਸਿੰਘ ਵਾਲੀ pagg, Punjabi ਵਿੱਚ ਸਭ ਤੋਂ ਅੱਗੇ ਕੀਤਾ ਉਹਨਾਂ ਨੇ pagg ਦੀ।
Yes.
ਇੱਕ ਭੰਗੜਾ ਪਾ ਦਿਓ ਭਾਈ ਦੇ ਨਾਂ ਤੇ। ਭੰਗੜਾ ਪਾਉਂਦੇ ਪਾਉਂਦੇ ਮੇਰੇ ਵੀਰ, one by one. Thank you, thank you so much ਭਾਜੀ, thank you. ਮਾਣ ਤੇ ਸਤਿਕਾਰ ਮੇਰੇ।